ਰਾਜਵੀਰ ਜਵੰਦੇ ਦੀ ਮਾਤਾ ਦੇ ਸੁਪਨੇ ਦੇ ਵਿੱਚ ਰਾਜਵੀਰ ਜਵੰਦਾ ਆਇਆ। ਦੇਹ ਸੰਸਕਾਰ ਤੋਂ ਬਾਅਦ ਜਦੋਂ ਅਸਥੀਆਂ ਉਸਦੀਆਂ ਜਲ ਜਲ ਪ੍ਰਵਾਹ ਕੀਤੀਆਂ ਗਈਆਂ ਕੀਰਤਪੁਰ ਸਾਹਿਬ, ਉਸ ਤੋਂ ਬਾਅਦ ਆਪਣੀ ਮਾਂ ਜਿਸ ਦੇ ਨਾਲ ਬੜਾ ਪਿਆਰ ਸੀ ਰਾਜਵੀਰ ਜਵੰਦੇ ਦਾ, ਕਿਉਂਕਿ ਬਾਪ ਪਹਿਲਾਂ ਹੀ ਜਿਹੜਾ ਉਹ ਇਸ ਦੁਨੀਆ ਤੋਂ ਚਲਾ ਗਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ। ਕੀ ਆਖਿਆ, ਕੀ ਦੱਸਿਆ ਮਾਤਾ ਨੇ? ਰਾਜਵੀਰ ਜਵੰਦੇ ਨੇ ਸੁਪਨੇ ਦੇ ਵਿੱਚ ਆਪਣੀ ਮਾਂ ਨੂੰ ਕੀ ਆਖਿਆ, ਜਿਸ ਨੂੰ ਸੁਣ ਕੇ ਸਾਰੇ ਲੋਕ ਭਾਵੁਕ ਹੋ ਗਏ, ਖਾਸ ਕਰਕੇ ਜਿਹੜੇ ਲੋਕ ਰਾਜਵੀਰ ਜਵੰਦੇ ਦੇ ਆਖਰੀ ਦਿਨ ਉਸ ਨੂੰ ਸ਼ਰਧਾਂਜਲੀ ਦੇਣ ਲੱਖਾਂ ਲੋਕ ਪਹੁੰਚੇ ਸੀ, ਉਹਨਾਂ ਦੇ ਤਰਾਹ ਨਿਕਲ ਗਏ। ਕਿਉਂਕਿ ਜਦੋਂ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਸੀ, ਕੋਠੇ ਜਿੱਡੇ ਪੁੱਤ ਨੂੰ ਸਿਵਿਆਂ ਦੇ ਰਾਹ ਤੋਰ ਰਹੀ ਸੀ ਰਾਜਵੀਰ ਜਵੰਦੇ ਦੀ ਮਾਂ, ਤੇ ਉਹਦੀ ਮਾਤਾ ਵੱਲੀ ਵੇਖ ਵੇਖ ਕੇ ਹੀ ਲੋਕਾਂ ਦੀ ਧਾਹ ਨਿਕਲ ਰਹੀ ਸੀ। ਉਹ ਆਖਦੀ ਸੀ, ਮੇਰੇ ਹੀਰਿਆ ਪੁੱਤਾ ਤੂੰ ਕਿੱਥੇ ਚਲਾ ਗਿਆ? ਵਾਕਿਆ ਹੀ ਹੀਰਾ ਪੁੱਤ ਸੀ। ਬਹੁਤ ਘੱਟ ਕੁੱਖਾਂ ਹੁੰਦੀਆਂ ਜਿਨ੍ਹਾਂ ਦੇ ਜਨਮ ਲੈ ਕੇ ਧੀਆਂ ਪੁੱਤ ਆਪਣੇ ਮਾਂ ਪਿਓ ਦਾ ਜਿਹੜਾ ਨਾਮ ਰੌਸ਼ਨ ਕਰਦੇ ਆ, ਬਹੁਤ ਘੱਟ ਲੋਕ ਹੁੰਦੇ ਆ। ਪਿਛਲੇ ਕਰਮਾਂ ਦਾ ਹੀ ਜਿਹੜਾ ਫਲ ਸਮਝ ਲਓ, ਜਿਨ੍ਹਾਂ ਨੂੰ ਪ੍ਰਮਾਤਮਾ ਇੰਨਾ ਨਾਮ ਦਿੰਦਾ, ਦੌਲਤ ਦਿੰਦਾ, ਸ਼ੋਹਰਤ ਦਿੰਦਾ, ਕੋਈ ਕਸਰ ਨਹੀਂ ਛੱਡਦਾ, ਹੁਸਨ ਦਿੰਦਾ, ਸੰਸਕਾਰ ਦਿੰਦਾ। ਆਂਦੇ ਆ ਵੀ ਜੇ ਕਿਸੇ ਨੂੰ ਪੰਜਾਬੀ ਨੌਜਵਾਨ ਦੀ ਝਲਕ ਵਿਖਾਉਣੀ ਹੋਵੇ ਕਿ ਪੰਜਾਬੀ ਨੌਜਵਾਨ ਕਿਵੇਂ ਦੇ ਦਿਖਦੇ ਆ, ਰਾਜਵੀਰ ਜਵੰਦੇ ਦੀ ਫੋਟੋ ਭੇਜ ਦਿਓ ਕਿ ਉਹ ਪੂਰੀ ਤਰ੍ਹਾਂ ਦੇ ਨਾਲ ਪੰਜਾਬੀ ਗੱਭਰੂਆਂ ਨੂੰ ਰਿਪਰੈਜ਼ੈਂਟ ਕਰਦਾ ਸੀ। ਸੋਹਣਾ ਸੁਨੱਖਾ, ਕੱਦ ਕਾਠ ਵਾਲਾ, ਚੰਚਲ ਸੁਭਾਅ, ਕੰਮ ਤੇ ਦਿੱਕਰ ਮਤਲਬ, ਸਿਰ ਤੇ ਦਸਤਾਰ, ਕੋਈ ਕਮੀ ਪ੍ਰਮਾਤਮਾ ਨੇ ਛੱਡੀ ਨਹੀਂ ਸੀ ਇਸ ਮੁੰਡੇ 'ਚ। ਤੇ ਆਪਾਂ ਨਾਮ ਦੌਲਤ ਸ਼ੋਹਰਤ ਤਾਂ ਜਿਹੜਾ ਦਿੱਤਾ ਉਹ ਤਾਂ ਸਭ ਨੂੰ ਪਤਾ ਹੀ ਆ। ਸੋ ਜਦੋਂ ਮਾਵਾਂ ਚਾਹੇ ਉਹਨਾਂ ਦਾ ਪੁੱਤਾਂ ਦੇ ਅਮਲੀ ਭੰਗੀ ਵੀ ਹੋਵੇ, ਮਾਵਾਂ ਤੋਂ ਤਾਂ ਉਹ ਵੀ ਨਹੀਂ ਜਰੇ ਜਾਂਦੇ, ਕਿਉਂਕਿ ਢਿੱਡੋਂ ਜਨਮ ਜੋ ਦਿੱਤਾ ਹੁੰਦਾ। ਪਰ ਇਹ ਤਾਂ ਫੇਰ ਵੀ ਰਾਜਵੀਰ ਜਵੰਦਾ ਇੱਕ ਲਾਇਕ ਪੁੱਤ ਸੀ, ਇੱਕ ਹੀਰਾ ਪੁੱਤ ਸੀ।
ਰਾਜਵੀਰ ਜਵੰਦੇ ਦੀ ਮਾਤਾ ਭਾਵਕ ਹੁੰਦੀ ਆਪਣੀ ਸੱਸ ਨੂੰ ਕਹਿੰਦੀ ਸੀ ਕਿ ਤੂੰ ਆਪਦਾ ਪੁੱਤ ਤੋਰਿਆ ਸੀ, ਮੈਂ ਆਪਦਾ ਪੁੱਤ ਤੋਰਤਾ। ਸਾਥੋਂ ਤਾਂ ਪਹਿਲਾਂ ਵਾਲਾ ਦੁੱਖ ਹੀ ਜਿਹੜਾ ਉਹ ਭੁੱਲਿਆ ਨਹੀਂ ਗਿਆ ਸੀ ਕਿ ਇੱਕ ਦੁੱਖ ਹੋਰ ਸਾਡੇ ਗਲ ਪੈ ਗਿਆ। ਸੋ ਇਸ ਕਰਕੇ ਜਿਹੜਾ ਇਹ ਵੱਡਾ ਘਾਟਾ ਜਿਹੜਾ ਇਹ ਮਾਂ ਪਿਓ ਨੂੰ ਪਿਆ, ਪਰ ਆਪਾਂ ਆਮ ਜਿਵੇਂ ਵੇਖਿਆ ਕਿ ਜਿਵੇਂ ਇੱਕ ਛੋਟੇ ਬੱਚਿਆਂ ਦੇ ਨਾਲ ਹਰ ਇੱਕ ਨੂੰ ਪਿਆਰ ਹੁੰਦਾ, ਕਾਵਾਂ ਚਿੜੀਆਂ ਨੂੰ ਵੀ ਬੱਚੇ ਪਿਆਰੇ ਹੁੰਦੇ ਆ। ਸੋ ਰਾਜਵੀਰ ਜਵੰਦੇ ਦੀ ਮਾਤਾ ਨੇ ਆਖਿਆ ਕਿ ਮੇਰਾ ਪੁੱਤ ਮੇਰੇ ਸੁਪਨੇ ਦੇ ਵਿੱਚ ਆ ਕੇ ਆਖਦਾ ਕਿ ਮਾਤਾ, ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਹੋ ਗਿਆ, ਪਰ ਤੂੰ ਹੌਸਲਾ ਰੱਖ, ਮੇਰੀ ਪਤਨੀ ਤੇ ਮੇਰੇ ਬੱਚਿਆਂ ਦਾ ਖਿਆਲ ਰੱਖੀ, ਇਹਨਾਂ ਦੀ ਕੋਈ ਹਵਾ ਵੱਲ ਨਾ ਵੇਖੇ। ਭਾਵਕ ਹੁੰਦਿਆਂ ਆਖਿਆ ਕਿ ਪੁੱਤ, ਜੇ ਤੈਨੂੰ ਇੰਨਾ ਫਿਕਰ ਸੀ ਤੂੰ ਗਿਆ ਕਿਉਂ? ਪਰ ਆਪਾਂ ਸਮਝ ਸਕਦੇ ਹਾਂ ਕਿ ਲਿਖਤਾਂ ਪਰਮਾਤਮਾ ਦੀਆਂ ਹੁੰਦੀਆਂ, ਜੋ ਪਰਮਾਤਮਾ ਨੂੰ ਮਨਜ਼ੂਰ ਹੋਣਾ ਉਹੀ ਹੈ। ਪਰ ਜਦੋਂ ਉਹਨਾਂ ਨੇ ਇਹ ਗੱਲ ਦੱਸੀ, ਇਹ ਗੱਲ ਸੁਣ ਕੇ ਜ਼ਰੂਰ ਜਿਹੜੀ ਜਿੰਨੇ ਲੋਕ ਉੱਥੇ ਬੈਠੇ ਸੀ ਉਹਨਾਂ ਦਾ ਜਿਹੜਾ ਮਨ ਭਰ ਆਇਆ ਤੇ ਧਾਹਾਂ ਨਿਕਲ ਗਈਆਂ ਰਾਜਵੀਰ ਜਵੰਦੇ ਦੀ ਮਾਤਾ ਦੀ ਇਹ ਗੱਲ ਸੁਣ ਕੇ।